ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਪਚਾਨਵੇਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਪ੍ਰਥਮੇ ਮਿਟਿਆ ਤਨ ਕਾ ਦੁਖ, ਮਨ ਸਗਲੇ ਕੋ ਹੋਆ ਸੂਖ। ਕਰ ਕਿਰਪਾ ਗੁਰ ਦੀਨੋ ਨਾਉ, ਬਲ ਬਲ ਤਿਸ ਸਤਿਗੁਰ ਕੋ ਜਾਓ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੁਖ ਬਿਨਾਸੇ। ਸਤਿਗੁਰ ਕੀ ਸ਼ਰਨਾਈ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ਾਂ ਕਰ ਰਹੇ ਨੇ, ਕਿਉਂਕਿ ਪਿਛਲੇ ਸ਼ਬਦ ਵਿੱਚ ਮਹਾਰਾਜ ਦੱਸ ਆਏ ਕਿ ਅਰਦਾਸ ਕਰੀ ਪੂਰੇ ਗੁਰ ਪਾਸ, ਨਾਨਕ ਮੰਗੈ ਹਰ ਧਨ ਰਾਸ। ਤੂੰ ਪੂਰੇ ਗੁਰੂ ਅੱਗੇ ਅਰਦਾਸ ਕਰ ਤੇ ਕੀ ਮੰਗਣਾ ਕਰ? ਨਾਮ ਦੀ ਦਾਤ ਮੰਗਣਾ ਕਰ, ਉਹਦੇ ਗੁਣ ਮੰਗਣੇ ਕਰ। ਜਦੋਂ ਉਹ ਨਾਮ ਧਨ ਤੇਰੇ ਕੋਲ ਆ ਜਾਏਗਾ ਤੇ ਮਹਾਰਾਜ ਕਹਿੰਦੇ ਵੇਖ ਫਿਰ ਤੇਰੇ ਅੰਦਰ ਕੀ ਤਬਦੀਲੀਆਂ ਆਉਂਦੀਆਂ ਨੇ। ਕਿਉਂਕਿ ਕੋਈ ਚੀਜ਼ ਆਪਾਂ ਲੈਂਦੇ ਹਾਂ, ਬਿਮਾਰੀ ਹੈ, ਡਾਕਟਰ ਕਹਿੰਦਾ ਇਹ ਗੱਲ ਕਿ ਆਹ ਦਵਾਈ ਖਾ, ਫਿਰ ਵੇਖਦੇ ਹਾਂ ਕੀ ਬਣਦਾ। ਤਾਪ ਉਤਰਦਾ, ਥਕਾਵਟ ਉਤਰਦੀ ਹੈ, ਸਾਹ ਆਉਣ ਲੱਗ ਜਾਂਦਾ, ਆਪਾਂ ਰਾਜੀ ਹੁੰਦੇ ਹਾਂ, ਆਪਾਂ ਨੂੰ ਮਹਿਸੂਸ ਹੁੰਦਾ ਕਿ ਬੁਖਾਰ ਲਹਿ ਗਿਆ। ਕਿਉਂਕਿ ਸੰਸਾਰ ਰੋਗੀ ਹੈ ਜੀ ਸਾਰਾ। ਮੈਂ ਕਹਿੰਦਾ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਇਹ ਸੰਸਾਰ ਰੋਗੀ ਹੈ ਸਾਰਾ। ਤਿੰਨ ਰੋਗ ਨੇ ਜੀ, ਆਦ ਵਿਆਧ ਉਪਾਦ, ਤਿੰਨ ਪ੍ਰਕਾਰ ਦੇ ਰੋਗ ਨੇ ਸੰਸਾਰ ਦੇ ਵਿੱਚ। ਤੇ ਮਹਾਰਾਜ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਂ ਕੋ ਵਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ।
ਜਦੋਂ ਅਸੀਂ ਅਰਦਾਸ ਕਰਦੇ ਹਾਂ ਹਿਰਦੇ ਤੋਂ, ਅੰਦਰੋਂ, ਅਰਦਾਸ ਹੈ ਹਿਰਦੇ ਦੀ ਹੂਕ, ਜਦੋਂ ਅੰਦਰੋਂ ਕੀਤੀ ਜਾਂਦੀ ਹੈ ਤੇ ਉਹਦੇ ਦਰ ਦੇ ਉੱਤੇ ਕਬੂਲ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜੇ ਉਹ ਜਨ ਬਣ ਕੇ ਕਰਦਾ ਤਾਂ। ਜੇ ਸਿਰਫ ਵਿਖਾਵੇ ਨੇ ਕਰੀ ਜਾਂਦੇ ਹਾਂ ਤਾਂ ਪਏ ਕਰੀ ਜਾਈਏ ਅਸੀਂ, ਵਿਖਾਵੇ ਦੀ ਨਹੀਂ, ਕਹਿੰਦੇ ਜਨ ਬਣ ਕੇ ਅੰਦਰੋਂ। ਪ੍ਰਥਮੇ ਮਿਟਿਆ ਤਨ ਕਾ ਦੂਖ, ਮਨ ਸਗਲ ਕੋ ਹੋਆ ਸੂਖ। ਕਿਉਂਕਿ ਸਾਡੇ ਤਨ ਦੇ ਉੱਤੇ ਜਿਹੜੇ ਵੀ ਰੋਗ ਪੈਦਾ ਹੁੰਦੇ ਨੇ ਉਹ ਸਭ ਤੋਂ ਪਹਿਲਾਂ ਸਾਡੇ ਮਨ ਤੇ ਹੁੰਦੇ ਨੇ ਜੀ। ਮਨ ਵਿੱਚ ਖਿਝ ਹੈ, ਮਨ ਵਿੱਚ ਕਲਪਨਾ ਹੈ, ਮਨ ਵਿੱਚ ਈਰਖਾ ਹੈ, ਮਨ ਵਿੱਚ ਸਾੜਾ ਹੈ। ਭੁੱਖ ਨਾ ਲੱਗਣੀ ਤੇ ਭੁੱਖ ਬਹੁਤੀ ਲੱਗਣੀ ਦੋਨੇ ਹੀ ਰੋਗ ਨੇ। ਡਾਕਟਰ ਕੋਲੇ ਜਾਂਦੇ ਹਾਂ ਨਾ ਆਪਾਂ, ਇਸੇ ਕਰਕੇ ਹੀ ਵੀ ਇਹਨੂੰ ਭੁੱਖ ਨਹੀਂ ਲੱਗਦੀ, ਤੇ ਦੂਜਾ ਜਾਂਦੇ ਹਾਂ ਕਿ ਇਹਨੂੰ ਭੁੱਖ ਬਹੁਤ ਲੱਗਦੀ ਹੈ। ਦੋਵੇਂ ਰੋਗ ਨੇ। ਮਨ ਦੀ ਵੀ ਇਹੀ ਅਵਸਥਾ ਹੈ। ਮਨ ਜਦੋਂ ਭੁੱਖ ਭੁੱਖ ਪਿਆ ਕਰਦਾ ਹੈ, ਆਹ ਵੀ ਮੈਨੂੰ ਮਿਲ ਜਾਏ, ਆਹ ਵੀ ਮੈਨੂੰ ਮਿਲ ਜਾਏ, ਆਹ ਵੀ ਮੈਨੂੰ ਮਿਲ ਜਾਏ, ਇਹਦਾ ਮਤਲਬ ਰੋਗੀ ਹੈ। ਤੇ ਜੇ ਬਿਲਕੁਲ ਹੀ ਛੱਡ ਗਿਆ, ਘਰ ਬਾਹਰ ਛੱਡ ਕੇ ਨਿਕਲ ਗਿਆ ਬਾਹਰ, ਫਿਰ ਵੀ ਰੋਗੀ ਹੈ, ਫਿਰ ਵੀ ਰੋਗੀ ਹੈ। ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਮਹਾਰਾਜ ਸਾਨੂੰ ਸਮਝਾਉਂਦੇ ਨੇ ਗੱਲ ਕਿ ਇਹ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਸਹਿਜ ਅਵਸਥਾ ਹੈ, ਸਹਿਜ ਨਾਲ ਰਹਿੰਦਿਆਂ ਹੋਇਆਂ ਹੀ ਸੁੱਖ ਪ੍ਰਾਪਤ ਹੁੰਦੇ ਨੇ ਜੀ। ਸਹਿਜ ਇੱਕ ਐਸੀ ਅਵਸਥਾ ਹੈ। ਅੱਜ ਦਾ ਜਿਹੜਾ ਦਿਨ ਹੈ, ਮਹਿਸੂਸ ਕਰੀਏ ਅਸੀਂ ਕਿ ਅੱਜ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਨੇ ਸਾਰੀ ਰਾਤ ਬੈਠ ਕੇ ਠੰਡੇ ਬੁਰਜ ਵਿੱਚ ਗੁਜ਼ਾਰੀ ਤੇ ਅੱਜ ਸਵੇਰੇ ਉਹਨਾਂ ਦੀ ਪੇਸ਼ੀ ਸੀ। ਆਪਾਂ ਵੇਖਦੇ ਹਾਂ ਜੇ ਆਪਣੇ ਕੋਲੇ ਰਜਾਈ ਵੀ ਲੈ ਜੇ ਨਾ ਆਪਾਂ ਨੇ ਰਾਤ ਨੂੰ, ਤੇ ਆਪਾਂ ਠਰ ਜਾਂਦੇ ਹਾਂ, ਹਜੇ ਕਿ ਬਿਸਤਰਿਆਂ 'ਚ ਪਏ ਹੁੰਦੇ ਹਾਂ। ਉਹਨਾਂ ਨੂੰ ਕੁਝ ਨਹੀਂ ਦਿੱਤਾ ਗਿਆ ਸੀ, ਪਰ ਕਾਹਦੇ ਆਸਰੇ? ਨਾਮ ਦੇ ਆਸਰੇ, ਕਿਉਂਕਿ ਨਾਲ ਮਾਤਾ ਸੀ। ਮਾਤਾ ਨੇ ਉਹ ਚੀਜ਼ਾਂ ਹੰਢਾਈਆਂ ਹੋਈਆਂ ਸੀ, ਬਾਣੀ ਨਾਲ ਜੁੜੇ ਹੋਏ ਸਨ। ਸਾਰੀ ਰਾਤ ਬੱਚੇ ਗੋਦੀ ਵਿੱਚ ਸਿਰ ਰੱਖ ਕੇ ਮਾਤਾ ਦੇ ਸ਼ਾਲ ਥੱਲੇ ਬੈਠੇ ਰਹੇ, ਲੋਈ ਥੱਲੇ। ਇਹ ਜਿਹੜੀ ਅਵਸਥਾਵਾਂ ਨੇ ਕਾਹਦੇ ਵਾਸਤੇ ਨੇ? ਉਹ ਸਹਿਜ ਅਵਸਥਾ ਹੈ। ਕਹਿਣ ਨੂੰ ਲਿਖਾਰੀ ਜੋ ਮਰਜ਼ੀ ਲਿਖੀ ਜਾਂਦੇ ਹਾਂ ਅਸੀਂ, ਪਰ ਜਦੋਂ ਅੰਦਰਲੀ ਅਵਸਥਾ ਵੇਖਦੇ ਹਾਂ ਤਾਂ ਦੁੰਨਾ ਸਿੰਘ ਹਠੂਰੀਆ ਨੇ ਲਿਖੀਆਂ ਨੇ ਬੜੀਆਂ ਗੱਲਾਂ, ਬੜੀਆਂ ਕਲੀਅਰ ਕੀਤੀਆਂ ਨੇ ਉਹਨੇ ਕਿ ਬੱਚਿਆਂ ਦੇ ਚਿਹਰੇ ਨੀਲੇ ਹੋਏ ਹੋਏ ਸਨ ਠੰਡ ਨਾਲ। ਠੰਡ ਇੰਨੀ ਸੀ, ਠੰਡਾ ਬੁਰਜ ਸੀ ਤੇ ਤਿੰਨ ਦਿਨ ਹੋ ਗਏ ਸੀ ਪ੍ਰਸ਼ਾਦਾ ਛਕੇ ਨੂੰ, ਪਾਣੀ ਤੱਕ ਨਹੀਂ ਪਿਆਇਆ ਸੀ।
ਉਹ ਅਵਸਥਾ ਕਿਹੜੀ ਹੈ? ਉਹ ਸਹਿਜ ਦੀ ਅਵਸਥਾ ਸੀ, ਪਰ ਅੰਦਰੋਂ ਨਰੋਗ ਸਨ, ਅੰਦਰੋਂ ਤਕੜੇ ਸਨ। ਕਿਉਂ? ਬਾਣੀ ਹੈ, ਬਾਣੀ ਨਾਲ ਜੁੜੇ ਹੋਏ ਸਨ। ਤੇ ਮੁਗਲਾਂ ਨੇ, ਅੰਗਰੇਜ਼ਾਂ ਨੇ ਤੇ ਅੱਜ ਦਿਆਂ ਕਾਲਿਆਂ ਨੇ ਤੇ ਸਾਡਿਆਂ ਬਾਬਿਆਂ ਨੇ ਇਹ ਕੰਮ ਕੀਤਾ, ਸਾਨੂੰ ਸਭ ਤੋਂ ਪਹਿਲਾਂ ਬਾਣੀ ਨਾਲੋਂ ਤੋੜਤਾ। ਕੱਚੀਆਂ ਧਾਰਨਾ ਪੜ੍ਹ ਪੜ੍ਹ ਕੇ ਅਸੀਂ ਬਾਣੀ ਤੋਂ ਪਰੇ ਹੋ ਗਏ। ਬਸ ਬਾਣੀ ਨੂੰ ਜਾਣਨ ਦੀ, ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਦਿਮਾਗ 'ਚ ਇਹ ਗੱਲ ਵਾੜ ਦਿੱਤੀ ਗਈ, ਇਹ ਬਾਣੀ ਤੇ ਭਾਈਆਂ ਦੇ ਪੜ੍ਹਨ ਵਾਸਤੇ ਹੈ, ਇਹ ਤਾਂ ਭਾਈਆਂ ਦੇ ਪੜ੍ਹਨ ਵਾਸਤੇ ਹੈ ਜੀ, ਤੁਹਾਡੇ ਥੋੜ੍ਹੀ ਹੈ। ਤੇ ਸਾਡੀ ਹਾਲਤ ਇੱਥੋਂ ਤੱਕ ਲੈ ਆਂਦੀ ਆ। ਦੇਖੋ, ਸਾਨੂੰ ਪਰਖ ਕੇ ਵੇਖ ਲਿਆ ਹੁਣ ਵੀ ਕਿ ਬਾਣੀ ਦੇ ਪੱਤਰੇ ਗਲੀਆਂ 'ਚ ਰੁਲ ਗਏ। ਬੋਲਿਆ ਜੀ ਕੋਈ? ਕੋਈ ਲੀਡਰ ਨਹੀਂ ਬੋਲਿਆ, ਕੋਈ ਬਾਬਾ ਨਹੀਂ ਬੋਲਿਆ। ਦਿਖਾਓ ਜੇ ਬੋਲੇ ਹੁਣ ਕੋਈ। ਇੱਥੋਂ ਪਤਾ ਲੱਗਦਾ ਕਿ ਤੁਹਾਨੂੰ ਟੈਸਟ ਟੈਸਟ ਕਰ ਕਰਕੇ ਵੇਖਦੇ ਨੇ ਅਗਲੇ। ਉਦੋਂ ਵੀ ਟੈਸਟ ਕਰ ਕਰਕੇ ਵੇਖਦੇ ਸੀ ਇਹ ਵੀ ਕਿੱਥੇ ਕੁ ਤੱਕ ਜਾਣਗੇ। ਇਹ ਗੱਲ ਮਹਾਰਾਜ ਸਮਝਾਉਂਦੇ ਆ ਪਏ ਨੇ ਕਿ ਜਿਨ੍ਹਾਂ ਦੇ ਮਨ ਵਿੱਚ ਵਸ ਗਿਆ, ਜਿਹੜੇ ਮਨ ਕਰਕੇ ਸੁਖੀ ਹੋ ਗਏ, ਸਹਿਜ ਅਵਸਥਾ ਨੇ, ਕਹਿੰਦੇ ਫਿਰ ਉਹਨਾਂ ਦੇ ਤਨ ਉੱਤੇ ਵੀ ਰੋਗ ਨਹੀਂ ਆਉਂਦੇ। ਤਨ ਦੇ ਰੋਗ ਮਨ ਕਰਕੇ ਉੱਠਦੇ ਨੇ। ਜਦੋਂ ਸਾਡੇ ਮਨ ਅੰਦਰ ਖਿਝ ਹੈ, ਮਨ ਕਲਪਿਆ ਹੋਇਆ, ਉਹ ਨੈਚੁਰਲੀ ਦੇਖੋ ਬਸ ਬੰਦੇ ਨੂੰ ਗੁੱਸਾ ਆਉਂਦਾ, ਗੁੱਸੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ ਗੁੱਸਾ। ਖਿਝ ਜਿਹੜੀ ਹੈ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਉਦੋਂ ਫਿਰ ਤਨ ਦੇ ਰੋਗ ਉੱਠਦੇ ਨੇ। ਪਰ ਜਦੋਂ ਨਾਮ ਨਾਲ ਜੁੜੇ, ਜਦੋਂ ਬਾਣੀ ਨਾਲ ਜੁੜੇ, ਜਦੋਂ ਬਾਣੀ ਨੂੰ ਵਿਚਾਰਿਆ, ਸਮਝਿਆ, ਪ੍ਰਥਮੇ ਸਭ ਤੋਂ ਪਹਿਲਾਂ ਅਗਲੇ ਤਨ ਦਾ ਰੋਗ ਗਿਆ ਤੇ ਮਨ ਨੂੰ ਸੁੱਖ ਪ੍ਰਾਪਤ ਹੋਇਆ। ਕਰ ਕਿਰਪਾ ਗੁਰ ਦੀਨੋ ਨਾਉ, ਗੁਰੂ ਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਇਹ ਨਾਮ ਦੀ ਦਾਤ ਝੋਲੀ ਪਾ ਦਿੱਤੀ। ਤਨ ਤੇ ਮਨ ਦੋਵੇਂ ਹੀ ਸੁਖੀ ਹੋ ਗਏ। ਬਲ ਬਲ ਜਾਉ ਤਿਸ ਦਾ ਸਤਿਗੁਰ ਕੋ ਜਾਉ। ਮਹਾਰਾਜ ਕਹਿੰਦੇ ਮੈਂ ਆਪਣੇ ਸਤਿਗੁਰੂ ਤੋਂ, ਸਤਿਗੁਰੂ ਦੇ ਬਖਸ਼ੇ ਗਿਆਨ ਤੋਂ ਸਦਕੇ ਜਾਨਾ, ਬਲਿਹਾਰ ਜਾਨਾ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੂਖ ਬਿਨਾਸੇ, ਸਤਿਗੁਰ ਕੀ ਸ਼ਰਨਾਈ। ਰਹਾਉ ਦੀ ਇਸ ਪੰਕਤੀ 'ਚ ਮਹਾਰਾਜ ਬੜੇ ਪਿਆਰ ਨਾਲ ਸਮਝਾਉਂਦੇ ਨੇ, ਗੁਰ ਪੂਰਾ ਪਾਇਓ ਮੇਰੇ ਭਾਈ, ਕਿਉਂਕਿ ਕੋਈ ਵੀ ਚੀਜ਼ ਅਧੂਰੀ ਜਿਹੜੀ ਹੈ ਉਹ ਖਤਰਨਾਕ ਹੈ ਜੀ। ਨੀਮ ਹਕੀਮ ਖਤਰਾਏ ਜਾਨ, ਜਿਹੜੇ ਨੀਮ ਹਕੀਮ ਨੇ ਉਹ ਵੀ ਜਾਨ ਦਾ ਖਤਰਾ ਹੀ ਹੁੰਦੇ ਨੇ, ਖਬਰਾਂ ਕੀ ਦੇ ਦੇਣ। ਅਧੂਰਾ ਗਿਆਨ ਵੀ ਖਤਰਨਾਕ ਹੈ। ਅਸੀਂ ਵੇਖਦੇ ਹਾਂ, ਅਸੀਂ ਗੁਰੂ ਕੋਲੇ ਆ ਕੇ ਆਪਣੇ ਆਪ ਨੂੰ ਜਨਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੀਰਤਨ ਹੋ ਰਿਹਾ ਹੈ, ਅਸੀਂ ਆਪਣਾ ਪੜ੍ਹਨ ਲੱਗੇ ਹੋਏ ਹਾਂ।
ਪਾਠ ਹੋ ਰਿਹਾ, ਅਸੀਂ ਆਪਣਾ ਲੱਗੇ ਹੋਏ ਹਾਂ। ਬੜੀ ਪੁਰਾਣੀ ਗੱਲ ਹੈ, ਮੈਂ ਹਰਿਮੰਦਰ ਸਾਹਿਬ ਗਿਆ ਸੀ ਉਦੋਂ, ਛਿਆਸੀ ਕੁ ਦੀ ਗੱਲ ਹੈ, ਮੈਨੂੰ ਯਾਦ ਹੈ। ਮੈਂ ਹਰਿਮੰਦਰ ਸਾਹਿਬ ਗਿਆ ਤੇ ਹਰਿਮੰਦਰ ਸਾਹਿਬ ਜਾ ਕੇ ਬੜਾ ਆਨੰਦ ਆਇਆ। ਮੇਰਾ ਮਨ ਕੀਤਾ ਚਲ ਉੱਪਰ ਜਾ ਕੇ ਆਈਏ, ਵੀ ਉੱਪਰ ਹੱਥ ਲਿਖਤ ਮਹਾਰਾਜ ਨੇ ਤੇ ਉੱਥੋਂ ਪਾਠ ਕਰਕੇ ਆਈਏ, ਆਨੰਦ ਲੈ ਕੇ ਆਈਏ ਉਹ ਵੀ, ਕਿਉਂਕਿ ਹੱਥ ਲਿਖਤ ਸਿੰਘਾਂ ਦੇ ਲਿਖੇ ਹੋਏ ਹੱਥ ਲਿਖਤ ਨੇ। ਜਦੋਂ ਮੈਂ ਉੱਪਰ ਗਿਆ, ਥੱਲੇ ਕੀਰਤਨ ਇੰਨਾ ਆਨੰਦਦਾਇਕ ਹੋ ਰਿਹਾ ਸੀ। ਇੱਕ ਬਜ਼ੁਰਗ ਵਾਹਵਾ ਉਮਰ ਦੇ ਸੀ, ਉਹ ਸੁਖਮਨੀ ਸਾਹਿਬ ਪੜ੍ਹਨ ਲੱਗੇ ਹੋਏ ਗੁਟਕਾ ਲੈ ਕੇ। ਮੈਂ ਉਹਨਾਂ ਕੋਲੇ ਬੈਠੇ ਆ, ਫਤਿਹ ਬੁਲਾਈ। ਕਹਿੰਦੇ ਮੈਨੂੰ ਕਹਿੰਦੇ ਹਾਂ ਪੁੱਤਰ ਕਿਵੇਂ ਆਇਆ? ਮੈਂ ਕਿਹਾ ਜੀ ਬਾਬਾ ਜੀ ਮੈਨੂੰ ਇਹ ਦੱਸੋ ਵੀ ਜਿਹੜੇ ਥੱਲੇ ਕੀਰਤਨ ਹੋ ਰਿਹਾ ਤੁਹਾਨੂੰ ਠੀਕ ਨਹੀਂ ਲੱਗਦਾ? ਉਹ ਕਿਹਦੀ ਖਾਤਰ ਕਰ ਰਹੇ ਨੇ, ਕਿਹਨਾਂ ਨੂੰ ਸੁਣਾ ਰਹੇ ਨੇ? ਉਹ ਸਮਝ ਗਏ। ਉਹਨਾਂ ਨੇ ਪੋਥੀ ਸਮੇਟੀ, ਉੱਥੇ ਰੱਖੀ। ਮੈਨੂੰ ਕਹਿੰਦੇ ਪੁੱਤਰ ਸਾਨੂੰ ਕਿਸੇ ਨੇ ਕਿਹਾ ਹੀ ਨਹੀਂ, ਕਿਉਂਕਿ ਇੱਕ ਚੀਜ਼ ਜਿਹੜੀ ਹੋ ਰਹੀ ਹੈ ਉਹ ਤੇ ਸੁਣ ਲਓ ਨਾ। ਨਾ ਤਾਂ ਅਸੀਂ ਪਾਠ ਸੁਣਦੇ ਹਾਂ, ਨਾ ਅਸੀਂ ਕਥਾ ਸੁਣਦੇ ਹਾਂ। ਕੀਰਤਨ ਹੋ ਰਿਹਾ ਹੁੰਦਾ, ਅਸੀਂ ਆਪਣਾ ਪਾਠ ਕਰਨ ਲੱਗੇ ਹੁੰਦੇ ਹਾਂ। ਸਕੂਲ ਦੇ ਵਿੱਚ ਜੇ ਕਲਾਸ ਲੱਗੀ ਹੋਵੇ ਸਾਇੰਸ ਦੀ ਤੇ ਤੁਸੀਂ ਪੰਜਾਬੀ ਪੜ੍ਹੀ ਜਾਓ, ਕੀ ਕਰੇਗਾ ਟੀਚਰ? ਬਾਹਰ ਕੱਢ ਦੇਗਾ। ਸਾਡੀ ਹਾਲਤ ਵੀ ਕੁਛ ਇੱਥੇ ਹੀ ਹੈ। ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਹੁਕਮਨਾਮਾ ਹੋ ਰਿਹਾ, ਅਸੀਂ ਆਪਣੀਆਂ ਗੱਲਾਂ ਕਰਨ ਲੱਗੇ ਹੁੰਦੇ ਹਾਂ। ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਕਿਹਾ ਜਾ ਰਿਹਾ, ਕੌਣ ਬੋਲ ਰਿਹਾ, ਕੀ ਕਿਹਾ, ਕਿਹੜੇ ਪਾਤਸ਼ਾਹ ਦੀ ਬਾਣੀ ਹੈ, ਮਹਾਰਾਜ ਕੀ ਕਹਿਣਾ ਚਾਹੁੰਦੇ ਨੇ, ਨਹੀਂ ਸੁਣਦੇ ਅਸੀਂ। ਇਸ ਕਰਕੇ ਅਸੀਂ ਜੁੜ ਕਿਵੇਂ ਜਾਵਾਂਗੇ? ਅਸੀਂ ਤਾਂ ਦੁਬਿਧਾ 'ਚ ਪਏ ਹੋਏ ਹਾਂ। ਇਹ ਇੱਕ ਜੀਉ ਹੋਏ ਤਾਂ ਉਗਵੈ, ਮੂੰਹ ਕਾ ਕਹਿਆ ਬਾਉ। ਨਹੀਂ ਤੇ ਫਿਰ ਜੇ ਇੱਕ ਨਹੀਂ ਹੋਇਆ ਤਾਂ ਹੀ ਉੱਗੇਗਾ ਜੀ। ਜੇ ਬੀਜ ਇੱਕ ਨਹੀਂ ਹੈ ਤੇ ਕਿੱਥੋਂ ਹੋਏਗਾ? ਇਹ ਮਨ ਇੱਕ ਹੋਇਆ ਹੀ ਨਹੀਂ, ਮਨ ਨੂੰ ਅਸੀਂ ਇੱਕ ਹੋਣ ਦਿੰਦੇ ਹੀ ਨਹੀਂ। ਤੇ ਮਹਾਰਾਜ ਕਹਿੰਦੇ ਗੁਰ ਪੂਰਾ ਪਾਇਓ ਮੇਰੇ ਭਾਈ। ਜਦੋਂ ਮਨ ਬਚਨ ਤੇ ਕਰਮ, ਜੋ ਸਾਡੇ ਮਨ ਵਿੱਚ ਹੈ ਉਹ ਸਾਡੇ ਬੋਲ ਨੇ, ਜੋ ਸਾਡੇ ਬੋਲ ਨੇ ਉਹੀਓ ਸਾਡੇ ਕਰਮ ਨੇ। ਸਤਿਗੁਰੂ ਨੇ ਇਹ ਗੱਲ ਸਮਝਾਈ ਹੈ ਸਾਨੂੰ ਕਿ ਜਦੋਂ ਭਾਈ ਪੂਰੇ ਗੁਰੂ ਨਾਲ ਮਨ ਬਚਨ ਤੇ ਕਰਮ ਕਰਕੇ ਜੁੜੇ ਤੇ ਫਿਰ ਕੀ ਹੋਇਆ? ਰੋਗ ਸੋਗ ਸਭ ਦੂਖ ਵਿਨਾਸੇ। ਦਸਮ ਪਾਤਸ਼ਾਹ ਦੀ ਬਾਣੀ ਜਦੋਂ ਪੜ੍ਹਦੇ ਆ ਨਾ, ਮੈਂ ਕਹਿੰਦਾ ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸ਼ਤਰੂ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਹੈ। ਉਹ ਰੋਗਾਂ ਤੋਂ ਸੋਗਾਂ ਤੋਂ ਬਚਾਉਣ ਵਾਲਾ ਹੈ। ਸਰਬ ਰੋਗ ਕਾ ਔਖਦ ਨਾਮ। ਜਦੋਂ ਅਸੀਂ ਨਾਮ ਨਾਲ ਜੁੜੇ, ਇਹ ਰੋਗ ਸੋਗ ਤੇ ਆਪਣੇ ਆਪ ਹੀ ਚਲੇ ਗਏ। ਇਹ ਹਨੇਰਾ ਹੈ ਜੀ, ਜਿਸ ਤਰ੍ਹਾਂ ਲਾਈਟ ਬਲਦੀ ਹੈ ਨਾ, ਹਨੇਰਾ ਚਲਿਆ ਜਾਂਦਾ ਹੈ। ਜਦੋਂ ਨਾਮ ਵਸਿਆ, ਜਦੋਂ ਪ੍ਰਮਾਤਮਾ ਦੇ ਗੁਣ ਵਸੇ, ਇਹ ਰੋਗ ਸੋਗ ਤੇ ਆਪਣੇ ਆਪ ਹੀ ਪਰਾਂ ਹੋ ਗਏ। ਰੋਗ ਸੋਗ ਸਭ ਦੂਖ ਬਿਨਾਸੇ, ਸਤਿਗੁਰ ਕੀ ਸ਼ਰਨਾਈ। ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਵਿੱਚ ਆ ਗਏ, ਪੰਚਮ ਪਾਤਸ਼ਾਹ ਬੜੇ ਪਿਆਰ ਨਾਲ ਸਮਝਾਉਂਦੇ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਣਾ ਸਿਉ ਸੰਗ ਨ ਛੁਟਕਿਓ, ਸਗਲੇ ਅਹੰ ਬੁੱਧ ਬਾਧੇ। ਅਸੀਂ ਪਾਠ ਪੜ੍ਹੇ, ਵੇਦਾਂ ਦੀ ਵਿਚਾਰ ਕੀਤੀ, ਬੜਾ ਵਧੀਆ ਕੀਤਾ, ਪਰ ਨਾਲ ਕੀ ਕਰ ਬੈਠੇ? ਉਹਦਾ ਹੀ ਹੰਕਾਰ ਕਰ ਬੈਠੇ ਕਿ ਮੈਂ ਬਹੁਤ ਵਧੀਆ ਪੜ੍ਹਦਾ, ਮੈਂ ਬਹੁਤ ਵਧੀਆ ਕਥਾ ਕਰਦਾ, ਮੈਂ ਬਹੁਤ ਵਧੀਆ ਕੀਰਤਨ ਕਰਦਾ। ਹੰਕਾਰੀ ਹੋ ਗਏ, ਸਗਲੋਂ ਹੋਰ ਲਾ ਬੈਠੇ, ਰੋਗ ਹੋਰ ਵੱਧ ਗਿਆ। ਉੱਥੇ ਮਹਾਰਾਜ ਸਮਝਾਉਂਦੇ ਨੇ ਬੜੇ ਪਿਆਰ ਨਾਲ, ਪਿਆਰੇ ਇਨ ਵਿਦ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਸੱਚੇ ਪਾਤਸ਼ਾਹ ਦੀ ਦਰ ਤੇ ਜਦੋਂ ਆ ਕੇ ਗੁਰੂ ਦੇ ਦਰ ਤੇ ਅਸੀਂ ਡਿੱਗ ਪੈਂਦੇ ਹਾਂ, ਢਹਿ ਪੈਂਦੇ ਹਾਂ ਕਿ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਤੁਸੀਂ ਵਿਵੇਕ ਬੁੱਧ ਦਿਓ ਜੀ ਸਾਨੂੰ, ਅਸੀਂ ਸੱਚ ਤੇ ਝੂਠ ਦੀ ਪਹਿਚਾਨ ਕਰ ਸਕੀਏ, ਇਹ ਅੱਖ ਬਖਸ਼ ਦਿਓ ਸਾਨੂੰ ਤਾਂ ਕਿ ਅਸੀਂ ਤੁਹਾਡੇ ਦਰਸ਼ਨ ਕਰ ਸਕੀਏ। ਬਸ ਜਿਸ ਦਿਨ ਇਹ ਭਾਵਨਾ ਲੈ ਕੇ, ਇਹ ਵਿਚਾਰ ਲੈ ਕੇ ਗੁਰੂ ਕੋਲੇ ਆਵਾਂਗੇ ਤੇ ਗੁਰੂ ਕਿਰਪਾ ਕਰਦਾ, ਗੁਰੂ ਬਖਸ਼ਿਸ਼ ਕਰਦਾ, ਗੁਰੂ ਨਾਮ ਦੀ ਦਾਤ ਦਿੰਦਾ। ਰਹਾਉ ਗੁਰ ਕੇ ਚਰਨ ਹਿਰਦੈ ਵਸਾਏ, ਮਨ ਚਿੰਤਤ ਸਗਲੇ ਫਲ ਪਾਏ। ਜਦੋਂ ਅਸੀਂ ਗੁਰੂ ਦੇ ਚਰਨ, ਗੁਰੂ ਦਾ ਮਾਰਗ ਜੋ ਸਾਨੂੰ ਗੁਰੂ ਨੇ ਦੱਸਿਆ, ਜੋ ਗੁਰ ਕਹੈ ਸੋਈ ਭਲ ਮਾਨੋ, ਉਹਨੂੰ ਭਲਾ ਭਲਾ ਕਰਕੇ ਮੰਨ ਲਿਆ, ਤੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਿ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਨ ਹਾਰ, ਮੰਨੇ ਕਾਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜੇ ਕੋ ਮਨ ਕਰਕੇ ਮੰਨ ਲਏ, ਮੰਨਣ ਦੀ ਅਵਸਥਾ ਹੈ ਜੀ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਓ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਉਹਦੇ ਨਾਲ ਗੁਣਾਂ ਦੀ ਸਾਂਝ ਪਾਉਣ ਤੋਂ ਬਿਨਾਂ ਭਗਤੀ ਨਹੀਂ ਹੈ, ਨਹੀਂ ਤੇ ਫਿਰ ਤੋਤਾ ਰਟਨ ਹੈ ਜੀ। ਕੋਈ ਚੀਜ਼ ਖਾਧੀ ਅਸੀਂ, ਜੇ ਸਾਡੀ ਭੁੱਖ ਹੀ ਨਹੀਂ ਮਿਟੀ, ਇਹਦਾ ਮਤਲਬ ਉਹ ਖਾਣਾ ਨਹੀਂ ਸੀ। ਸਾਨੂੰ ਪਿਆਸ ਲੱਗੀ, ਅਸੀਂ ਪਾਣੀ ਪੀਤਾ, ਪਰ ਪਿਆਸ ਨਹੀਂ ਮਿਟੀ, ਫਿਰ ਉਹ ਪਾਣੀ ਨਹੀਂ ਸੀ। ਅਸੀਂ ਬਾਣੀ ਪੜ੍ਹੀ ਹੈ, ਸਾਡੇ ਜੀਵਨ ਵਿੱਚ ਬਦਲਾਅ ਹੀ ਨਹੀਂ ਆਇਆ, ਫਿਰ ਤਾਂ ਅਸੀਂ ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਪੜ੍ਹੀਐ ਸਾਥ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਮਹਾਰਾਜ ਉੱਥੇ ਵੀ ਇਹ ਗੱਲ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝੱਖਣਾ ਝਾਖ, ਤੇ ਹਉਮੈ ਵਧਾ ਬੈਠੇ, ਸਗੋਂ ਝੱਖ ਮਾਰ ਕੇ ਚਲੇ ਗਏ। ਗੁਰੂ ਕੋਲ ਆਈਏ, ਖਾਲੀ ਹੋ ਕੇ ਆਈਏ, ਭਰ ਕੇ ਜਾਈਏ। ਅਸੀਂ ਤੇ ਭਰੇ ਭਰਾਏ ਆਉਂਦੇ ਹਾਂ ਤੇ ਭਰੇ ਭਰਾਏ ਚਲੇ ਜਾਂਦੇ ਹਾਂ। ਇੱਥੇ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੇ ਚਰਨਾਂ ਨੂੰ ਵਸਾ ਲਿਆ, ਉਸ ਮਾਰਗ ਨੂੰ ਹਿਰਦੇ 'ਚ ਵਸਾ ਲਿਆ ਕਿ ਮੇਰੇ ਸਤਿਗੁਰੂ ਨੇ ਸਾਨੂੰ ਆਹ ਮਾਰਗ ਦੱਸਿਆ। ਮਨ ਚਿੰਤਤ ਸਗਲੇ ਫਲ ਪਾਏ, ਜੋ ਮਨ ਚਿੰਤਤ ਕਰਦਾ ਸੀ ਸਾਰੇ ਫਲ ਪ੍ਰਾਪਤ ਹੋ ਜਾਣਗੇ। ਮਹਾਰਾਜ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੈ। ਅਗਨ ਬੁਝੀ ਸਭ ਹੋਈ ਸ਼ਾਂਤ, ਕਰ ਕਿਰਪਾ ਗੁਰ ਕੀਨੀ ਦਾਤ। ਗੁਰੂ ਨੇ ਕਿਰਪਾ ਕੀਤੀ, ਇਹ ਨਾਮ ਦੀ ਦਾਤ ਬਖਸ਼ਿਸ਼ ਕੀਤੀ ਤੇ ਮਾਲਕ ਨੇ ਜਿਹੜੇ ਅੰਦਰ ਤ੍ਰਿਸ਼ਨਾਵਾਂ ਦੀ ਅੱਗ ਸੀ ਨਾ ਜਿਹੜੀ ਬੁਝੀ, ਉਹ ਬੁਝ ਗਈ, ਉਹ ਖਤਮ ਹੋ ਗਈ। ਹੁਣ ਕੋਈ ਈਰਖਾ ਨਹੀਂ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਹ ਅਵਸਥਾਵਾਂ ਤਾਂ ਬਣਦੀਆਂ ਜਦੋਂ ਅਸੀਂ ਖਾਲੀ ਹੋ ਕੇ ਆਏ, ਗੁਰੂ ਦੇ ਦਰ ਤੇ ਬੈਠੇ, ਉਸ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾਇਆ ਤੇ ਫਿਰ ਗੁਰੂ ਨੇ ਕਿਰਪਾ ਕੀਤੀ, ਗੁਰੂ ਦਾਤ ਦਿੰਦਾ, ਨਾਮ ਦੀ ਦਾਤ ਬਖਸ਼ਦੇ ਹੈ। ਨਿਥਾਵੇਂ ਕੋ ਗੁਰ ਦੀਨੋ ਥਾਨ, ਨਿਮਾਣੇ ਕੋ ਗੁਰ ਕੀਨੋ ਮਾਣ। ਕਹਿੰਦੇ ਬੇਥਾਵੇਂ ਸਾਡਾ ਤੇ ਥਾਂ ਹੀ ਕੋਈ ਨਹੀਂ ਸੀ, ਸਤਿਗੁਰਾਂ ਨੇ ਥਾਂ ਦੇ ਦਿੱਤਾ ਆਪਣੇ ਹਿਰਦੇ 'ਚ, ਸਾਨੂੰ ਆਪਣੇ ਕੋਲ ਬਿਠਾ ਲਿਆ। ਨਿਮਾਣੇ ਕੋ ਗੁਰ ਕੀਨੋ ਮਾਨ, ਗੁਰੂ ਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਨਿਮਾਣਿਆਂ ਨੂੰ ਮਾਣ ਬਖਸ਼ ਦਿੱਤਾ, ਨਿਮਾਣੇ ਜਾਇ ਸਾਂ। ਬਾਬਾ ਅਮਰਦਾਸ ਜੀ ਜਦੋਂ ਪਾਣੀ ਲੈ ਕੇ ਆ ਰਹੇ ਨੇ, ਬਾਰਿਸ਼ ਬਹੁਤ ਪਈ, ਦੂਰ ਤੱਕ ਜਲ ਥਲ ਹੋਈ, ਪਤਾ ਨਹੀਂ ਲੱਗ ਰਿਹਾ ਸੀ ਰਸਤੇ ਦਾ, ਪੈਰ ਖੱਡੀ 'ਚ ਲੱਗਿਆ, ਡਿੱਗੇ, ਪਰ ਗਾਗਰ ਨਹੀਂ ਡਿੱਗਣ ਦਿੱਤੀ। ਕਹਿੰਦੇ ਜੁਲਾਹਾ ਜਾਗਿਆ ਅੰਦਰੋਂ ਵੀ ਕੌਣ ਹੈ ਬਾਹਰ, ਕੋਈ ਚੋਰ ਨਾ ਹੋਵੇ, ਮੀਂਹ ਪੈਂਦੇ 'ਚ ਕੋਈ ਆ ਗਿਆ ਹੋਵੇ। ਉਹ ਕਹਿੰਦੀ ਬਹਿ ਜਾ ਆਰਾਮ ਨਾਲ, ਹੋਣਾ ਹੈ ਅਮਰੂ ਨਥਾਵਾਂ। ਵੇਖੋ ਮਹਾਰਾਜ ਨੇ ਸਹਿਜੇ ਕਿਹਾ ਕਿ ਕਮਲੀਏ, ਮੈਂ ਤੇ ਥਾਂ ਵਾਲਾ ਹੀ ਹੁਣ ਹੋਇਆ, ਮੈਂ ਤੇ ਥਾਂ ਵਾਲਾ ਹੀ ਹੁਣ ਹੋਇਆ। ਤੇ ਜਦੋਂ ਮਹਾਰਾਜ ਗਏ ਇਸ਼ਨਾਨ ਮਹਾਰਾਜ ਨੂੰ ਫਿਰ ਗੁਰੂ ਅੰਗਦ ਦੇਵ ਸਾਹਿਬ ਨੇ ਕਰਵਾਇਆ ਕਿ ਅੱਜ ਗੁਰਮੁਖਾ, ਅੱਜ ਅਸੀਂ ਇਸ਼ਨਾਨ ਕਰਾਵਾਂਗੇ ਤੇਰਾ, ਤੇ ਨਾਲ ਵਰ ਦਿੱਤੇ ਕਿ ਗੁਰੂ ਅਮਰਦਾਸ ਨਿਥਾਵਿਆਂ ਦਾ ਥਾਂ, ਨਿਮਾਣਿਆਂ ਦਾ ਮਾਣ, ਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਤੇਰਾਂ ਵਰ ਦਿੱਤੇ ਪਾਤਸ਼ਾਹ ਨੇ, ਫਿਰ ਬਖਸ਼ਿਸ਼ ਕੀਤੀ। ਕਿਉਂਕਿ ਜਦੋਂ ਗੁਰੂ ਤੁੱਠਦਾ ਹੈ ਨਾ, ਉਹ ਬਖਸ਼ਿਸ਼ਾਂ ਕਰ ਦਿੰਦਾ ਫਿਰ। ਤੇ ਮਹਾਰਾਜ ਕਹਿੰਦੇ ਜਦੋਂ ਅਸੀਂ ਨਾਮ ਨਾਲ ਜੁੜੇ, ਗੁਰੂ ਨਾਲ ਜੁੜੇ, ਸਾਨੂੰ ਨਿਥਾਵਿਆਂ ਨੂੰ ਥਾਂ ਦੇ ਦਿੱਤਾ, ਨਿਮਾਣਿਆਂ ਨੂੰ ਮਾਣ ਬਖਸ਼ ਦਿੱਤਾ। ਬੰਧਨ ਕਾਢ ਸੇਵਕ ਕਰ ਰਾਖੇ, ਅੰਮ੍ਰਿਤ ਬਾਣੀ ਰਸਨਾ ਚਾਖੇ। ਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਇਹ ਮੋਹ ਮਾਇਆ ਦੇ ਬੰਧਨ ਕੱਟ ਦਿੱਤੇ। ਅਸੀਂ ਤੇ ਬੰਧਨਾਂ ਵਿੱਚ ਪਏ ਹੋਏ ਸਾਂ, ਸੇਵਕ ਜਾਣ ਕੇ ਸਾਨੂੰ ਆਪਣੇ ਹਿਰਦੇ ਵਿੱਚ ਥਾਂ ਦੇ ਦਿੱਤੀ, ਸਤਿਗੁਰੂ ਨੇ ਬਖਸ਼ਿਸ਼ ਕੀਤੀ। ਅੰਮ੍ਰਿਤ ਬਾਣੀ ਰਸਨਾ ਚਾਖੇ। ਹੁਣ ਇਹ ਰਸਨਾ, ਇਹ ਜ਼ਬਾਨ ਸਤਿਗੁਰਾਂ ਦੀ ਬਾਣੀ ਨੂੰ ਚੱਖਦੀ ਹੈ, ਅੰਮ੍ਰਿਤਮਈ ਬਾਣੀ ਹੈ, ਕਿਉਂਕਿ ਬਾਣੀ ਦਾ ਆਨੰਦ ਹੈ ਜੀ, ਇਹਦਾ ਰਸ ਹੈ। ਜਿਹੜੇ ਗੁਰਮੁਖ ਜਾਣਦੇ ਨੇ ਉਹ ਮੰਨਦੇ ਨੇ, ਬਾਣੀ ਦਾ ਆਪਣਾ ਰਸ ਹੈ ਇੱਕ। ਸਤਿਗੁਰੂ ਨੇ ਕਿਰਪਾ ਕੀਤੀ, ਬਾਣੀ ਦਾ ਰਸ ਆਉਣ ਲੱਗ ਪਿਆ। ਹੁਣ ਇਹ ਅੰਮ੍ਰਿਤਮਈ ਰਸ ਨੂੰ ਚੱਖਦੀ ਹੈ। ਵੱਡੇ ਭਾਗ ਪੂਜ ਗੁਰ ਚਰਨਾ, ਸਗਲ ਤਿਆਗ ਪਾਈ ਪ੍ਰਭ ਸਰਨਾ। ਤੇ ਮੈਂ ਕਹਿੰਦੇ ਵੱਡੇ ਭਾਗ ਨੇ, ਵੱਡਾ ਉਦਮ ਕਿ ਅਸੀਂ ਗੁਰੂ ਦੇ ਚਰਨਾਂ ਤੇ ਆਏ, ਅਸੀਂ ਉਹ ਚਰਨਾਂ ਦਾ ਸਤਿਕਾਰ ਕੀਤਾ, ਅਸੀਂ ਉਸ ਮਾਰਗ ਦਾ ਸਤਿਕਾਰ ਕੀਤਾ ਜੋ ਸਾਨੂੰ ਸਤਿਗੁਰਾਂ ਨੇ ਦੱਸਿਆ। ਸਤਿਗੁਰੂ ਨੂੰ ਇੱਕ ਕੋਈ ਸਰੀਰ ਨਹੀਂ ਹੈ ਜੀ। ਸਤਿਗੁਰੂ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਦੇਖੋ ਮਹਾਰਾਜ ਬੜੇ ਪਿਆਰ ਨਾਲ ਸਮਝਾਉਂਦੇ ਨੇ, ਸਤਿਗੁਰਾਂ ਦੇ ਬੋਲ ਹੀ ਸਤਿਗੁਰ ਨੇ, ਸਰੀਰ ਨਹੀਂ ਹੈ। ਸਰੀਰ ਤਾਂ ਤੁਹਾਡੇ ਕੋਲ ਹੈਗਾ, ਦੇਹ ਤਾਂ ਹੈਗੀ ਹੈ, ਦੇਹੀ ਤਾਂ ਤੇਰੇ ਅੰਦਰ ਬੋਲੇਗਾ ਉਹ। ਸਤਿਗੁਰਾਂ ਦੇ ਬੋਲ ਤੇਰੇ ਅੰਦਰ ਗੂੰਜਣਗੇ। ਸਤਿਗੁਰਾਂ ਨੇ ਸਾਨੂੰ ਆਪਣੀ ਦੇਹੀ ਨਾਲ ਨਹੀਂ ਜੋੜਿਆ, ਸਾਨੂੰ ਬਾਣੀ ਨਾਲ ਜੋੜਿਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਮਹਾਰਾਜ ਕਹਿੰਦੇ ਪ੍ਰਤੱਖ ਗੁਰੂ ਨਿਸਤਾਰੇ। ਜੇ ਤੂੰ ਪ੍ਰਤੱਖ ਤੌਰ ਤੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹੈ ਤਾਂ ਬਾਣੀ ਨਾਲ ਜੁੜ, ਤੈਨੂੰ ਪ੍ਰਤੱਖ ਤੌਰ ਤੇ, ਆਤਮਿਕ ਤੌਰ ਤੇ ਦਰਸ਼ਨ ਹੋ ਜਾਣਗੇ। ਸਗਲ ਤਿਆਗ ਪਾਈ ਪ੍ਰਭ ਸਰਨਾ। ਮਹਾਰਾਜ ਕਹਿੰਦੇ ਅਸੀਂ ਸਾਰਾ ਕੁਝ ਤਿਆਗ ਦਿੱਤਾ, ਅਸੀਂ ਪ੍ਰਭੂ ਦੀ ਸ਼ਰਨ ਵਿੱਚ ਆ ਗਏ। ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ, ਆਪਣੀ ਈਰਖਾ ਨੂੰ ਤਿਆਗ ਕੇ ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆਏ, ਗੁਰੂ ਨਾਨਕ ਜਾਂ ਕੋ ਭਇਆ ਦਿਆਲਾ, ਸੋ ਜਨ ਹੋਆ ਸਦਾ ਨਿਹਾਲਾ। ਤੇ ਮਹਾਰਾਜ ਕਹਿੰਦੇ ਉਹ ਦਇਆ ਦਾ ਘਰ। ਗੁਰੂ ਨਾਨਕ ਪਾਤਸ਼ਾਹ ਜਦੋਂ ਫਿਰ ਦਇਆ ਦੇ ਘਰ ਵਿੱਚ ਆਏ, ਜਿਨ੍ਹਾਂ ਉੱਤੇ ਮਹਾਰਾਜ ਪੰਚਮ ਪਾਤਸ਼ਾਹ ਦੱਸਦੇ ਪਏ ਨੇ ਗੱਲ, ਗੁਰੂ ਨਾਨਕ ਰਾਰੇ ਥੱਲੇ ਔਂਕੜ ਹੈ, ਇੱਥੇ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ ਮਹਾਰਾਜ ਨੇ, ਗੁਰੂ ਨਾਨਕ ਜਾਂ ਕੋ ਭਇਆ ਦਇਆਲਾ। ਗੁਰੂ ਨਾਨਕ ਜਦੋਂ ਤੁੱਠਾ ਜਿਹਦੇ ਉੱਤੇ, ਸੋ ਜਨ ਹੋਆ ਸਦਾ ਨਿਹਾਲਾ, ਉਹ ਤੇ ਸਦਾ ਹੀ ਨਿਹਾਲ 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 ਹੋ ਗਿਆ, ਉਹ ਤੇ ਸਦਾ ਲਈ ਹੀ ਆਨੰਦਿਤ ਹੋ ਗਿਆ, ਉਹ ਤੇ ਆਨੰਦ ਚਿੱਤ ਹੋ ਗਿਆ, ਉਹ ਤੇ ਸਦਾ ਹੀ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਗਿਆ। ਊਠਤ ਬੈਠਤ ਸੋਵਤ ਨਾਮ, ਉਹ ਤੇ ਹੁਣ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਦੀ ਚਿੰਤਨ ਕਰਦਾ ਤੇ ਉਸ ਆਨੰਦ ਨੂੰ ਮਾਣਦਾ, ਕਿਉਂਕਿ ਸਤਿਗੁਰੂ ਨੇ ਆਪ ਕਿਰਪਾ ਕਰਕੇ ਦਇਆ ਦੇ ਘਰ ਵਿੱਚ ਆ ਕੇ ਇਹ ਨਾਮ ਦੀ ਦਾਤ ਉਹਨਾਂ ਦੀ ਝੋਲੀ ਪਾਈ ਹੈ ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਆ ਗਏ, ਜਿਹੜੇ ਆਪਣੀ ਮੈਂ ਨੂੰ ਛੱਡ ਕੇ, ਆਪਣੇ ਹਉਮੈ ਨੂੰ ਤਿਆਗ ਕੇ ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਆ ਗਏ ਤੇ ਸਤਿਗੁਰੂ ਨੇ ਕਿਰਪਾ ਕੀਤੀ, ਉਹਨਾਂ ਦੀ ਝੋਲੀ ਨਾਮ ਨਾਲ ਭਰ ਦਿੱਤੀ, ਦਾਤਾਂ ਨਾਲ ਭਰ ਦਿੱਤੀ। ਉਹਨਾਂ ਨੂੰ ਕਿਸੇ ਕਿਸਮ ਦੀ ਹੁਣ ਕੋਈ ਭੁੱਖ ਨਹੀਂ ਹੈ, ਉਹ ਅੰਦਰੋਂ ਬਾਹਰੋਂ ਰੱਜ ਗਏ।
ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ, ਬਖਸ਼ਿਸ਼ ਕਰੋ, ਅਸੀਂ ਤੁਹਾਡੀ ਸ਼ਰਨ ਵਿੱਚ ਆ ਜਾਈਏ, ਸਾਡੀ ਇਹ ਹਉਮੈ ਟੁੱਟ ਜਾਏ। ਇਹ ਟੁੱਟਦੀ ਨਹੀਂ ਹੈ, ਕਿਤੇ ਨਾ ਕਿਤੇ ਉੱਭਰ ਜਾਂਦੀ ਹੈ। ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਇਹ ਨਾਮ ਦੀ ਦਾਤ ਝੋਲੀ ਪਾਓ। ਅਸੀਂ ਇਹਦੇ ਯੋਗ ਤੇ ਨਹੀਂ ਹਾਂ, ਪਰ ਤੂੰ ਨਿਥਾਵਿਆਂ ਨੂੰ ਥਾਮ ਦੇਣ ਵਾਲਾ ਹੈ, ਤੂੰ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ ਹੈ। ਅਸੀਂ ਨਿਮਾਣੇ ਹੋ ਕੇ ਤੇਰੇ ਦਰ ਤੇ ਡਿੱਗੇ ਹਾਂ, ਤੁਸੀਂ ਕਿਰਪਾ ਕਰਕੇ ਝੋਲੀ ਅੱਡ ਕੇ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀਓ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਸ ਨੂੰ ਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।